ਇਹ ਫਿਲਮ ਸਮਾਜਿਕ ਸਰੋਕਾਰਾਂ ਦੀ ਫਿਲਮ ਹੈ। ਅਸੀਂ ਸਮਝਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੋ ਜਿਹਾ ਵਰਤਾਰਾ ਚੱਲ ਰਿਹਾ, ਉਹੋ ਜਿਹੀ ਫਿਲਮ ਹੈ। ਸਮਾਜ ਦੇ ਵਿੱਚ ਜਿਹੋ ਜਿਹੇ ਰਿਸ਼ਤੇ ਹੋਣੇ ਚਾਹੀਦੇ ਨੇ, ਹਸਬੈਂਡ ਵਾਈਫ ਦਾ ਕੀ ਰਿਸ਼ਤਾ ਹੋਣਾ ਚਾਹੀਦਾ ਹੈ, ਬੱਚਿਆਂ ਦਾ ਆਪਣੀ ਮਾਂ ਨਾਲ ਕੀ ਰਿਸ਼ਤਾ ਹੋਣਾ ਚਾਹੀਦਾ, ਪਿਤਾ ਨਾਲ ਕੀ ਰਿਸ਼ਤਾ ਹੋਣਾ ਚਾਹੀਦਾ, ਸੋ ਉਹੋ ਜਿਹੇ ਰਿਸ਼ਤਿਆਂ ਨੂੰ ਬਿਆਨ ਕਰਦੀ ਫਿਲਮ ਹੈ। ਸੋ ਫਿਲਮ ਬਣਾਉਂਦੇ ਹੋਏ ਨਾ ਬੜਾ ਸਭ ਨੂੰ ਐਂ ਲੱਗ ਰਿਹਾ ਸੀ ਵੀ ਯਾਰ ਕੋਈ ਗੱਲ ਨਹੀਂ, ਆਮ ਲੋਕਾਂ ਨੂੰ ਲੱਗਦਾ ਹੁੰਦਾ ਹਰ ਬੰਦੇ ਨੂੰ ਵੀ ਮੇਰਾ ਕੰਮ ਛੇਤੀ ਖਤਮ ਕਰੋ। ਉਹ ਲੱਗਦਾ ਸੀ ਵੀ ਕੋਈ ਨਹੀਂ, ਚਾਰ ਦਿਨ ਵੱਧ ਵੀ ਲੱਗੇ ਤਾਂ ਵੀ ਕੋਈ ਚੱਕਰ ਨਹੀਂ।
ardaassarbatdebhaledi ਤੇਰਾਂ ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਅੱਜ ਜਲੰਧਰ ਦੇ ਵਿੱਚ ਪ੍ਰੀਮੀਅਰ ਇਸ ਫਿਲਮ ਦਾ ਤੇ ਪੂਰੀ ਸਟਾਰ ਕਾਸਟ ਇੱਥੇ ਪਹੁੰਚੀ ਹੈ ਔਰ Malkit Rauni ਵੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ, ਗੱਲਬਾਤ ਕਰਾਂਗੇ। ਅ, ਰੌਣੀ ਸਾਹਿਬ, ਸਭ ਤੋਂ ਪਹਿਲਾਂ dainiksavera ਤੇ ਬਹੁਤ ਬਹੁਤ ਸਵਾਗਤ।
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਇਹ ਅਰਦਾਸ ਨਾ, ਇਹ ਜਿਹੜੀ ਸਰਬੱਤ ਦੇ ਭਲੇ ਦਾ ਤੀਸਰਾ ਅਧਿਆਇ, ਤੀਸਰਾ ਪਾਰਟ ਹੈ, ਮੈਨੂੰ ਲੱਗਦਾ ਕਿ ਇਹ ਬਹੁਤ ਜ਼ਿਆਦਾ ਕਨੈਕਟ ਕਰਦੀ ਪਈ ਲੋਕਾਂ ਨੂੰ ਔਰ ਸਭ ਤੋਂ ਵੱਡੀ ਗੱਲ ਕਿ ਸਾਨੂੰ ਗੁਰਧਾਮਾਂ ਦੇ ਦਰਸ਼ਨ ਹੋ ਰਹੇ ਨੇ, ਸ੍ਰੀ ਹਜ਼ੂਰ ਸਾਹਿਬ ਸ਼ੂਟ ਹੋਇਆ ਆ, ਤੁਹਾਡਾ ਕਿਰਦਾਰ ਟੋਟਲੀ ਡਿਫਰੈਂਟ ਇਸ ਵਕਤ, ਸੋ ਰਿਸ਼ਤਿਆਂ ਨੂੰ ਜੋੜਦੀ ਆ, ਜੋ ਰਿਸ਼ਤੇ ਟੁੱਟ ਗਏ ਨੇ ਉਹਨਾਂ ਨੂੰ ਜੋੜਦੀ ਆ। ਕਿਵੇਂ ਲੱਗਾ ਫਿਲਮ ਦੇ ਵਿੱਚ ਇਸ ਫਿਲਮ ਦਾ ਹਿੱਸਾ ਬਣ ਕੇ?
dainiksavera ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਫਿਲਮ ਸਮਾਜਿਕ ਸਰੋਕਾਰਾਂ ਦੀ ਫਿਲਮ ਹੈ। ਅਸੀਂ ਸਮਝਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੋ ਜਿਹਾ ਵਰਤਾਰਾ ਚੱਲ ਰਿਹਾ, ਉਹੋ ਜਿਹੀ ਫਿਲਮ ਹੈ। ਨਹੀਂ, ਆਮ ਤੌਰ 'ਤੇ ਅਸੀਂ ਹੁਣ ਤੱਕ ਫਿਲਮਾਂ 'ਚ ਇਹ ਦੇਖਦੇ ਆਏ ਹਾਂ ਕਿ ਕਿਸੇ ਬੰਦੇ ਨੇ ਛੇਵੀਂ ਮੰਜ਼ਲ ਤੋਂ ਛਾਲ ਮਾਰੀ, ਕੁਛ ਵੀ ਨਹੀਂ ਵਿਗੜਿਆ ਉਹਦਾ। ਕਿਸੇ ਬੰਦੇ ਦੇ ਪੰਦਰਾਂ ਗੋਲੀਆਂ ਲੱਗ ਗਈਆਂ, ਉਹ ਫਿਰ ਹੀ ਭੱਜਿਆ ਫਿਰਦਾ। ਸੋ ਜਿਹੜੀਆਂ ਅਲੱਗ-ਅਲੱਗ ਚੀਜ਼ਾਂ ਨੇ ਨਾ, ਉਹ ਚੀਜ਼ਾਂ ਮਤਲਬ ਇਸ ਫਿਲਮ 'ਚ ਉਹੋ ਜਿਹੀਆਂ ਨੇ ਜਿਹੜੀ ਕੋਈ ਚੀਜ਼ ਤੁਹਾਡੀ ਲਾਈਫ 'ਚ ਨਹੀਂ ਵਾਪਰ ਰਹੀ, ਉਹ ਚੀਜ਼ਾਂ ਨੇ ਜਿਹੜੀਆਂ ਤੁਹਾਡੀ ਲਾਈਫ ਸੱਚੀ ਮੁੱਚੀ ਵਾਪਰ ਰਹੀਆਂ ਨੇ। ਜਿਹੜੀਆਂ ਸਮੱਸਿਆਵਾਂ ਨਾਲ ਤੁਸੀਂ ਰੋਜ਼ ਦੋ ਚਾਰ ਹੁੰਦੇ ਹੋ, ਉਹ ਸਮੱਸਿਆਵਾਂ, ਖਾਸ ਕਰਕੇ ਜਿਹੜੇ ਸਾਡੇ ਬੜੇ ਕਰੀਬੀ ਰਿਸ਼ਤੇ ਨੇ, ਉਹ ਰਿਸ਼ਤੇ ਟੁੱਟ ਰਹੇ ਨੇ, ਤਾਰ-ਤਾਰ ਹੋ ਰਹੇ ਨੇ। ਅੱਜ ਨਵੀਂ ਜਨਰੇਸ਼ਨ ਨੂੰ ਪੇਰੈਂਟਸ ਦੀ ਕੋਈ ਉਹੋ ਜਿਹੀ ਪਰਵਾਹ ਨਹੀਂ ਰਹੀ। ਪੇਰੈਂਟਸ ਕਹਿੰਦਾ ਮੈਂ ਸਾਰਾ ਕੁਝ ਬੱਚਿਆਂ ਲਈ ਵਾਰਤਾ, ਉਹ ਦੁਖੀ ਹੈ। ਦੋਨੇ ਤਰ੍ਹਾਂ ਦੁਖੀ ਨੇ, ਬੱਚੇ ਵੀ ਪੇਰੈਂਟਸ ਵੀ। ਸੋ ਸਮਾਜ ਦੇ ਵਿੱਚ ਜਿਹੋ ਜਿਹੇ ਰਿਸ਼ਤੇ ਹੋਣੇ ਚਾਹੀਦੇ ਨੇ, ਹਸਬੈਂਡ ਵਾਈਫ ਦਾ ਕੀ ਰਿਸ਼ਤਾ ਹੋਣਾ ਚਾਹੀਦਾ, ਬੱਚਿਆਂ ਦਾ ਆਪਣੀ ਮਾਂ ਨਾਲ ਕੀ ਰਿਸ਼ਤਾ ਹੋਣਾ ਚਾਹੀਦਾ, ਪਿਤਾ ਨਾਲ ਕੀ ਰਿਸ਼ਤਾ ਹੋਣਾ ਚਾਹੀਦਾ, ਸੋ ਉਹੋ ਜਿਹੇ ਰਿਸ਼ਤਿਆਂ ਨੂੰ ਬਿਆਨ ਕਰਦੀ ਫਿਲਮ ਹੈ। ਦੂਜੀ ਗੱਲ ਹੈ ਕਿ ਇਹ ਫਿਲਮ ਸਾਡਾ ਜਿਹੜਾ ਪੰਜਵਾਂ ਤਖਤ ਹੈ ਹਜ਼ੂਰ ਸਾਹਿਬ ਨੰਦੇੜ ਸਾਹਿਬ, ਇਹਦਾ ਕੁਛ ਪਾਰਟ ਉੱਥੇ ਸ਼ੂਟ ਹੋਇਆ। ਬਹੁਤ ਸਾਰੇ ਪੰਜਾਬੀ ਲੋਕ ਹਜੇ ਤੱਕ ਉੱਥੇ ਜਾ ਨਹੀਂ ਸਕੇ, ਸੋ ਸਿਲਵਰ ਸਕਰੀਨ ਦੇ ਉੱਤੇ ਉਹਨਾਂ ਨੂੰ ਦਰਸ਼ਨ ਕਰਨ ਦੇ ਮੌਕਾ ਮਿਲੂਗਾ। ਸੋ ਇਹੋ ਜਿਹੇ ਚੀਜ਼ਾਂ ਨਾਲ ਲੈਸ ਫਿਲਮ ਹੈ ਇਹ ਕਿ ਤੁਹਾਨੂੰ ਐਂ ਨਹੀਂ ਲੱਗਦਾ ਵੀ ਕੁਛ ਵੀ ਨਕਲੀ ਹੈ। ਦੂਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਸੀ ਸਾਲ ਦੇ ਬੰਦੇ ਨੂੰ ਲੱਗਦਾ ਕਿ ਮੇਰੀ ਫਿਲਮ ਹੈ ਇਹ, ਪੰਜਾਹ ਸਾਲ ਦੇ ਬੰਦੇ ਨੂੰ ਲੱਗਦਾ ਕਿ ਮੇਰੀ ਫਿਲਮ ਹੈ, ਪੱਚੀ ਸਾਲ ਦੀ ਸਾਡੀ ਧੀ ਰਾਣੀ ਨੂੰ ਲੱਗਦਾ ਕਿ ਮੇਰੀ ਫਿਲਮ ਹੈ, ਦਸ ਸਾਲ ਦੇ ਬੱਚੇ ਨੂੰ ਲੱਗਦਾ ਮੇਰੀ ਫਿਲਮ ਹੈ।
ਦੂਜੀ ਗੱਲ ਵੀ ਇਹ ਪਰਿਵਾਰ ਦੇ ਨਾਲ ਬਹਿ ਕੇ ਮੰਨਣ ਵਾਲੀ ਫਿਲਮ ਹੈ, ਤੁਸੀਂ ਪੂਰੇ ਪਰਿਵਾਰ ਦੇ ਨਾਲ ਬਹਿ ਕੇ ਦੇਖ ਸਕਦੇ ਹੋ। ਸੋ ਜਦੋਂ ਪਰਿਵਾਰ ਨਾਲ ਬਹਿ ਕੇ ਤੁਸੀਂ ਦੇਖਦੇ ਹੋ ਇਹ ਫਿਲਮਾਂ, ਸੋ ਮੈਂ ਸਮਝਦਾ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਕਿਸੇ ਨੂੰ ਬੋਲ ਕੇ ਨਹੀਂ ਸਮਝਾ ਸਕਦੇ, ਲਿਖ ਕੇ ਨਹੀਂ ਸਮਝਾ ਸਕਦੇ, ਕੁਝ ਚੀਜ਼ਾਂ ਦਾ ਅਹਿਸਾਸ ਕਰਾਇਆ ਜਾਂਦਾ ਹੁੰਦਾ। ਸੋ ਉਹਨਾਂ ਚੀਜ਼ਾਂ ਦਾ ਅਹਿਸਾਸ ਕਰਾਉਂਦੀ ਹੈ ਫਿਲਮ ਕਿ ਤੁਹਾਡੀ ਜ਼ਿੰਦਗੀ ਕਿਹੋ ਜਿਹੀ ਹੋਣੀ ਚਾਹੀਦੀ ਹੈ। ਸਾਡੇ ਜੋ ਗੁਰੂਆਂ ਪੀਰਾਂ ਨੇ ਦੱਸਿਆ ਸਾਨੂੰ ਕਿ ਜੇ ਜੀਵਨ ਜਾਂਚ ਕੀ ਹੁੰਦੀ ਹੈ, ਉਹ ਜੀਵਨ ਜਾਂਚ ਦੀ ਬਾਤ ਪਾਉਂਦੀ ਫਿਲਮ ਹੈ।
ਸਕਰੀਨ ਤੇ ਅਸੀਂ ਸਾਰਾ ਮਾਹੌਲ ਦੇਖ ਲਵਾਂਗੇ ਕਿ ਫਿਲਮ ਕਿਵੇਂ ਆ, ਕਿਵੇਂ ਬਣੀ ਆ, ਪਰ ਮੈਂ ਆਫ the record ਗੱਲ ਕਰਨੀ ਚਾਹੁੰਦਾ। ਜਦੋਂ ਸ਼ੂਟ ਹੁੰਦਾ ਸੀ, ਜਦੋਂ ਮਾਹੌਲ ਹੁੰਦਾ ਸੀ ਸੈੱਟ ਦਾ, ਅਕਸਰ ਆਪਾਂ ਸੁਣਦੇ ਹਾਂ ਕਿ ਫਲਾਨੀ ਫਿਲਮ ਦੇ ਸ਼ੂਟ ਤੇ ਅਸੀਂ ਬੜੀ ਮਸਤੀ ਕੀਤੀ, ਫਲਾਨੀ ਫਿਲਮ ਦੇ ਸ਼ੂਟ ਤੇ ਬਥੇਰੀ ਮਸਤੀ ਕੀਤੀ। ਮੈਨੂੰ ਲੱਗਦਾ ਇਸ ਫਿਲਮ ਦਾ ਜਿਹੜਾ ਸ਼ੂਟ ਹੋਇਆ, ਜੋ ਬਿਹਾਈਂਡ ਦਾ ਕੈਮਰਾ ਸੀਗਾ, ਉਹ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ, ਮਾਹੌਲ ਕਿਵੇਂ ਹੁੰਦਾ ਸੀਗਾ? ਮੈਨੂੰ ਲੱਗਦਾ ਵੀ ਪਾਠ ਚੱਲਦਾ ਹੋਣਾ ਆ, ਹਰ ਇੱਕ ਬੰਦਾ ਪਾਠ ਕਰਦਾ ਹੋਣਾ, ਹਰ ਇੱਕ ਬੰਦਾ ਅਰਦਾਸ ਕਰਦਾ ਹੋਣਾ। ਮਾਹੌਲ ਕਿਵੇਂ ਰਿਹਾ ਫਿਲਮ ਦਾ?
ਉਹ ਮਾਹੌਲ ਬੜਾ ਚੰਗਾ ਸੀ ਜੀ, ਬੜਾ ਕਮਾਲ ਦਾ ਮਾਹੌਲ ਸੀਗਾ, ਜਿਵੇਂ ਨਾ ਆਨੰਦ ਦੀ ਅਵਸਥਾ ਦਾ ਮਾਹੌਲ ਸੀ। ਮੈਂ ਕਹਿੰਦਾ ਕਿ ਜਿੰਨੇ ਬੰਦੇ ਸਾਡੇ ਕਰਿਊ ਦੇ ਜੁੜੇ ਹੋਏ ਆ, ਸਾਰੇ ਬੰਦਿਆਂ ਨੂੰ ਕੋਈ ਦਿੱਕਤ ਨਹੀਂ। ਸਾਨੂੰ ਕਈ ਵਾਰ ਲੋਕ ਪੁੱਛਦੇ ਨੇ ਕਿ ਤੁਹਾਨੂੰ ਕੋਈ ਪ੍ਰੋਬਲਮ ਆਈਆਂ, ਮਤਲਬ ਇਹ ਤਿੰਨੇ ਫਿਲਮਾਂ ਬਣਾਉਣ ਮੌਕੇ ਕੋਈ ਵੀ ਦਿੱਕਤ ਇਹੋ ਜਿਹੀ ਨਹੀਂ ਆਏਗੀ। ਜਿਵੇਂ ਐਂ ਕਹਿੰਦੇ ਆਪਾਂ ਕਿ ਕੋਈ ਮਹਾਰਾਜ ਦੀ ਮਿਹਰ ਹੁੰਦੀ ਹੈ, ਜਿਵੇਂ ਕੁਦਰਤ ਤੁਹਾਡੇ ਅੰਗ ਸੰਗ ਹੁੰਦੀ ਹੈ, ਸੋ ਐਦਾਂ ਦਾ ਮਸਲਾ ਹੈ। ਸੋ ਫਿਲਮ ਬਣਾਉਂਦੇ ਹੋਏ ਨਾ ਬੜਾ ਸਭ ਨੂੰ ਐਂ ਲੱਗ ਰਿਹਾ ਸੀ ਵੀ ਯਾਰ ਕੋਈ ਗੱਲ ਨਹੀਂ, ਆਮ ਲੋਕਾਂ ਨੂੰ ਲੱਗਦਾ ਹੁੰਦਾ ਹਰ ਬੰਦੇ ਨੂੰ ਵੀ ਮੇਰਾ ਕੰਮ ਛੇਤੀ ਖਤਮ ਕਰੋ, ਉਹ ਲੱਗਦਾ ਸੀ ਵੀ ਕੋਈ ਨਹੀਂ ਚਾਰ ਦਿਨ ਵੱਧ ਵੀ ਲੱਗੇ ਤਾਂ ਵੀ ਕੋਈ ਚੱਕਰ ਨਹੀਂ, ਪਰ ਫਿਲਮ ਕਿਉਂਕਿ ਚੰਗੀ ਚੀਜ਼ ਐ ਨਹੀਂ ਚੰਗੀ ਬਣਾ ਰਹੇ ਹਾਂ, ਇਹ ਮਸਲਾ ਹੈ। ਮੈਂ ਕਹਿੰਦਾ ਸਾਡੇ ਲਈ ਵੀ ਯਾਦਗਾਰੀ ਚੀਜ਼ ਬਣ ਰਹੀ ਨਾ ਕਿ ਅਸੀਂ ਕੀ ਬਣਾ ਰਹੇ ਹਾਂ, ਯਾਦਗਾਰੀ ਚੀਜ਼ ਹੈ।
ਇੱਕ ਜਦੋਂ ਸ਼ੂਟ ਹੁੰਦਾ ਸੀ ਫਿਲਮ ਦਾ, ਉਦੋਂ ਕਈ ਚੀਜ਼ਾਂ ਸਕ੍ਰਿਪਟ ਦੇ ਵਿੱਚ ਇਹੋ ਜਿਹੀਆਂ ਹੁੰਦੀਆਂ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਫਿਲਮ ਨੂੰ ਦਸ ਸਾਲ ਦਾ ਬੱਚਾ ਦੇਖ ਲੇ, ਪੰਜਾਹ ਸਾਲ ਦਾ ਬੰਦਾ ਦੇਖ ਲੇ ਜਾਂ ਬਜ਼ੁਰਗ ਦੇਖ ਲੇ, ਉਹਨੂੰ ਲੱਗਣਾ ਕਿ ਮੇਰੀ ਫਿਲਮ ਹੈ। ਜਦੋਂ ਕੋਈ ਵੀ ਫਿਲਮ ਦਾ ਐਸਾ ਸੀਨ ਚੱਲਦਾ ਪਿਆ ਸੀਗਾ ਤਾਂ ਤੁਹਾਨੂੰ ਐਂ ਲੱਗਦਾ ਸੀ ਕਿ ਯਾਰ ਇਹ ਮੇਰੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ?
ਹਾਂ, ਕਿਉਂਕਿ ਸਾਰਾ ਕੁਛ ਐਂ ਲੱਗਦਾ ਵੀ ਸਾਡੀ ਕਹਾਣੀ ਹੈ, ਸਾਡੀ ਜ਼ਿੰਦਗੀ ਦਾ ਹਿੱਸਾ ਲੱਗਦਾ। ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਲੱਗਦੀਆਂ।
ਤੁਹਾਡੇ ਨਾਲ ਇੱਦਾਂ ਹੋਇਆ ਕਿ
ਮੈਂ ਮੈਂ ਕਿਰਦਾਰ ਨਿਭਾਉਣਾ, ਮੈਨੂੰ ਲੱਗਦਾ ਮੈਂ ਇਹੋ ਜਿਹੇ ਬਹੁਤ ਕਿਰਦਾਰ ਆਪਣੀ ਸੁਸਾਇਟੀ 'ਚ ਆਲੇ ਦੁਆਲੇ ਦੇਖਦਾ, ਜਿਹੋ ਜਿਹੇ ਕਿਰਦਾਰ ਸਾਨੂੰ ਲੱਗਦਾ ਕਿ ਇਹੋ ਜਿਹੇ ਕਿਰਦਾਰ ਹੀ ਸਾਡੀ ਜ਼ਿੰਦਗੀ 'ਚ ਹੁੰਦੇ ਨੇ। ਸੋ ਉਹੋ ਜਿਹੇ ਕਿਰਦਾਰ ਅਸੀਂ ਵਾਪਰਦੇ ਦੇਖਦੇ ਹਾਂ, ਉਹੋ ਜਿਹੀਆਂ ਚੀਜ਼ਾਂ ਅਸੀਂ ਵਾਪਰਦੀਆਂ ਦੇਖਦੇ ਹਾਂ ਆਪਣੇ ਆਲੇ ਦੁਆਲੇ, ਆਪਣੇ ਰਿਸ਼ਤੇਦਾਰੀਆਂ 'ਚ, ਆਪਣੇ ਦੋਸਤਾਂ ਮਿੱਤਰਾਂ 'ਚ। ਸੋ ਇਸ ਕਰਕੇ ਉਹ ਫਿਲਮ ਸਾਨੂੰ ਆਪਣਾ ਹਿੱਸਾ ਲੱਗਦੀ ਹੈ, ਸਾਨੂੰ ਆਪਣੀ ਫਿਲਮ ਲੱਗਦੀ ਹੈ।
ਬਹੁਤ ਬਹੁਤ ਸ਼ੁਕਰੀਆ ਸੋ ਰੌਣੀ ਸਾਹਿਬ ਗੱਲਬਾਤ ਕਰਨ ਲਈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।